ਇਸ ਵੇਲੇ ਪੰਜਾਬ ਜਿਹੜਾ ਬੜੀ ਮੁਸ਼ਕਲ ਦੀ ਘੜੀ ਚੋਂ ਲੰਘ ਰਿਹਾ। ਪਹਿਲਾਂ ਵੀ ਬੜੀਆਂ ਇਹੋ ਜਿਹੀਆਂ ਆਫਤਾਂ ਆਉਂਦੀਆਂ ਨੇ, ਪਰ ਇਸ ਵਾਰੀ ਜਿਹੜਾ ਹਿਮਾਚਲ 'ਚ ਚਾਹੇ ਬੱਦਲ ਫਟ ਗਏ, ਚਾਹੇ ਬਾਰਿਸ਼ਾਂ ਇੰਨੀਆਂ ਹੋਈਆਂ ਕਿ ਇੰਨਾ ਪਾਣੀ ਆਇਆ ਜਿਹੜਾ ਜਿਨ੍ਹਾਂ ਨਾਲ ਤਿੰਨੋਂ ਡੈਮ ਸਾਡੇ ਜਿਹੜੇ ਨੇ, ਚਾਹੇ ਉਹ ਭਾਖੜਾ ਡੈਮ ਹੈ, ਚਾਹੇ ਉਹ ਬਿਆਸ ਡੈਮ ਹੈ, ਚਾਹੇ ਉਹ ਥੀਨ ਡੈਮ ਹੈ, ਸੋ ਪਾਣੀ ਦਾ ਲੈਵਲ ਇੰਨਾ ਵੱਧ ਗਿਆ ਕਿ ਉਹਨਾਂ ਨੂੰ ਮਜਬੂਰਨ ਜਿਹੜੇ ਸੀ ਉਹ ਗੇਟ ਖੋਲ੍ਹਣੇ ਪਏ ਔਰ ਪਾਣੀ ਛੱਡਣਾ ਪਿਆ। ਰਾਵੀ ਵੱਲੋਂ ਪਾਣੀ ਕਾਫੀ ਜ਼ਿਆਦਾ ਆਇਆ। ਤਕਰੀਬਨ ਨੌ ਡਿਸਟ੍ਰਿਕਟ ਨੇ ਜਿਹੜੇ ਇਹੋ ਜਿਹੇ ਜਿਹੜੇ ਕਿ ਪਾਣੀ ਦੀ ਲਪੇਟ 'ਚ ਇਸ ਵੇਲੇ ਆ ਚੁੱਕੇ ਨੇ। ਔਰ ਅਗਰ ਐਸਟੀਮੇਟਡ ਜਿਹੜਾ ਗਿਣਤੀ ਹੈਗੀ ਹੈ ਤਕਰੀਬਨ ਕਿ 1 ਲੱਖ ਤੋਂ ਉੱਤੇ ਪਸ਼ੂ ਹੈ ਜਿਹੜਾ ਚਾਰੇ ਤੋਂ ਬਗੈਰ ਬੈਠਾ ਹੈ, ਔਰ 1250 ਕਿ 1300 ਜਿਹੜਾ ਪਿੰਡ ਹੈ ਜਿਹੜਾ ਇਸ ਵੇਲੇ ਪਾਣੀ ਦੀ ਲਪੇਟ 'ਚ ਆਇਆ ਹੋਇਆ ਹੈ। ਤੇ ਅੱਜ ਅਸੀਂ ਇੱਥੇ ਆਏ ਹੈਗੇ ਆ ਮੱਲੇਵਾਲ ਤੇ ਆਲੇਵਾਲ ਪਿੰਡ ਦੇ ਨਾਲ, ਇੱਥੇ ਜਿਹੜਾ ਰਾਸ਼ਨ ਵਗੈਰਾ ਸਾਰਾ ਵੰਡ ਰਹੇ ਨੇ ਜਾਂ ਹੋਰ ਜਿਹੜਾ ਚਾਰਾ ਵੰਡਿਆ ਜਾ ਰਿਹਾ ਸਾਰਾ ਬੰਨ੍ਹ ਦੇ ਉੱਤੇ। ਟਰੱਸਟ ਵੱਲੋਂ ਸਾਰੇ ਡਿਸਟ੍ਰਿਕਟ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ ਸੀਗਾ, ਚਾਹੇ ਉਹ ਰਾਸ਼ਨ ਸੀ, ਚਾਹੇ ਤਰਪਾਲਾਂ ਨੇ, ਚਾਹੇ ਮੱਛਰਦਾਨੀਆਂ ਨੇ। ਮੇਨ ਜਿਹੜੀ ਇਸ ਟਾਈਮ ਲੋੜ ਪਈ ਹੈ, ਉਹ ਪਈ ਹੈ ਪਸ਼ੂਆਂ ਦੇ ਚਾਰੇ ਦੀ, ਕਿਉਂਕਿ ਮੈਂ ਹੁਣ ਇਸ ਦੌਰੇ 'ਤੇ ਹਾਂ ਸਾਰਾ, ਤੇ ਜਿੱਦਾਂ ਡੇਰਾ ਬਾਬਾ ਨਾਨਕ ਜਾ ਕੇ ਆਏ ਉਦੋਂ ਅੰਮ੍ਰਿਤਸਰ ਦਾ ਏਰੀਆ ਕੁਛ ਹੈ, ਤਰਨਤਾਰਨ ਸਾਹਿਬ ਦਾ ਸਾਰਾ ਏਰੀਆ, ਸੁਲਤਾਨਪੁਰ ਲੋਧੀ ਦਾ ਹੋ ਗਿਆ। ਹੁਣ ਅਸੀਂ ਇੱਥੇ ਬੈਠੇ ਹਾਂ, ਆਹ ਵੀ ਏਰੀਆ ਜਿਹੜਾ ਦੇਖਿਆ ਬੜਾ ਇਫੈਕਟਿਵ ਹੈ ਇਸ ਲਈ। ਔਰ ਇਹ ਪਾਣੀ ਜਿਹੜਾ ਵੱਧਦਾ ਜਾ ਰਿਹਾ, ਬਾਰਿਸ਼ਾਂ ਅੱਗੇ ਜਿਹੜਾ ਆਉਣ ਵਾਲੇ ਦਿਨਾਂ 'ਚ ਵੀ ਆ ਬਾਰਿਸ਼ਾਂ ਬੰਦ ਨਹੀਂ ਹੋ ਰਹੀਆਂ, ਬਾਰਿਸ਼ਾਂ ਬਹੁਤ ਆ ਰਹੀਆਂ ਨੇ। ਤੇ ਜੇ ਹੁਣ ਪਿੱਛੋਂ ਪਾਣੀ ਥੋੜ੍ਹਾ ਘਟਿਆ ਤੇ ਆਪਣੀਆਂ ਬਾਰਿਸ਼ਾਂ ਹੀ ਇੰਨੀ ਜ਼ਿਆਦਾ ਹੋ ਗਈਆਂ ਕਿ ਜਿਹੜੀ ਇਹ ਮੂਸਲਾਧਾਰ ਜਿਹੜੀ ਬਾਰਿਸ਼ ਹੁੰਦੀ ਹੈ, ਜਿਸ ਵੇਲੇ ਉੱਤੇ ਪੈਂਦੀ ਤੇ ਅੱਛੇ ਅੱਛੇ ਲੈਂਟਰ ਜਿਹੜੇ ਉਹ ਚੋਣੇ ਸ਼ੁਰੂ ਹੋ ਜਾਂਦੇ ਔਰ ਸ਼ੁਰੂ ਹੋ ਗਏ ਨੇ, ਕਈਆਂ 'ਚੋਂ ਡਰੋਪ ਜਿਹੜੇ ਵਗਣੇ ਸ਼ੁਰੂ ਹੋ ਗਏ ਨੇ। ਸੋ ਇਹ ਕਾਫੀ ਨੁਕਸਾਨ ਹੋ ਰਿਹਾ ਹੈ। ਟਰੱਸਟ ਵੱਲੋਂ ਜਿਹੜਾ ਅਸੀਂ ਪਹਿਲੇ ਦੌਰ ਦੇ ਵਿੱਚ ਜਿਹੜਾ ਸੀ ਕਿ ਜੋ ਸਮਾਨ ਚਾਹੀਦਾ ਇਸ ਲਈ ਉਹ ਸਾਨੂੰ ਦੱਸੋ, ਸਾਡੀਆਂ ਟੀਮਾਂ ਜਿਹੜੀਆਂ ਉਸ ਲਈ ਗਰੁੱਪ 'ਚ ਪਾਉਂਦੀਆਂ ਨੇ ਤੇ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਅੱਜ ਸਾਡੇ ਕੋਲ ਕੋਈ ਰਿਕੁਆਇਰਮੈਂਟ ਆਈ ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਈਏ, ਉਹ ਅਸੀਂ ਕਰ ਵੀ ਰਹੇ ਹਾਂ। ਔਰ ਇਸ ਲਈ ਜਿਹੜਾ ਪਸ਼ੂਆਂ ਦਾ ਚਾਰਾ ਜਿਹੜਾ ਹੈਗਾ, ਜਿਹੜਾ ਮੱਕੀ ਦਾ ਚਾਰਾ ਅਸੀਂ ਦੇ ਰਹੇ ਹਾਂ, ਉਹ ਖੁੱਲ੍ਹੇ ਦਿਲ ਨਾਲ ਦੇ ਰਹੇ ਹਾਂ। ਜਿੰਨਾ ਕਿਸੇ ਨੂੰ ਚਾਹੀਦਾ ਓਨਾ ਹੀ ਲੈ ਲਓ ਸਾਡੇ ਕੋਲੋਂ, ਕਿਉਂਕਿ ਅਸੀਂ ਕਾਫੀ ਹਜ਼ਾਰਾਂ ਟਨ ਦੀ ਗਿਣਤੀ ਵਿੱਚ ਜਿਹੜਾ ਅਸੀਂ ਰਾਸ਼ਨ ਜਿਹੜਾ ਅਸੀਂ ਬੁੱਕ ਕੀਤਾ ਹੋਇਆ ਉਹ ਵਾਲਾ ਪਸ਼ੂਆਂ ਵਾਸਤੇ। ਕਿਉਂਕਿ ਮੇਰਾ ਬੜੀ ਦਿਲ ਨੂੰ ਗੱਲ ਲੱਗੀ ਕਿ ਉੱਥੇ ਅਸੀਂ ਕੱਲ੍ਹ ਡੇਰਾ ਬਾਬਾ ਨਾਨਕ ਸੀਗੇ ਤੇ ਉੱਥੇ ਜਿਹੜੇ ਬੰਦਿਆਂ ਦੇ ਨਾ ਚਿਹਰੇ ਤਾਂ ਚਲੋ ਠੀਕ ਸੀ, ਸਾਨੂੰ ਅੱਛੀ ਤਰ੍ਹਾਂ ਗੱਲ ਕਰ ਰਹੇ ਸੀ ਤੇ ਮੈਂ ਕਿਹਾ ਚਲੋ ਨੁਕਸਾਨ ਹੋ ਗਿਆ। ਕਹਿੰਦੇ ਸਾਨੂੰ ਨੁਕਸਾਨ ਦਾ ਕੋਈ ਨਹੀਂ ਗਾ, ਅਸੀਂ ਬੜੀ ਵਾਰੀ ਝੱਲਿਆ, ਕਿਉਂਕਿ ਪੰਜਾਬੀ ਤਕੜੇ ਹਾਂ ਅਸੀਂ, ਅਸੀਂ ਮਾਰ ਖਾ ਖਾ ਕੇ ਫਿਰ ਵੀ ਅਸੀਂ ਤਕੜੇ ਹੁੰਦੇ ਹਾਂ। ਔਰ ਕਹਿੰਦੇ ਸਾਨੂੰ ਕੁਛ ਨਹੀਂ ਹੋ ਰਿਹਾ, ਸਾਨੂੰ ਸਿਰਫ ਇਹ ਆ ਰਿਹਾ ਕਿ ਜਿੱਥੇ ਸਾਡਾ ਪਸ਼ੂ ਭੁੱਖਾ ਹੈ ਨਾ ਜੀ, ਪਸ਼ੂ ਨੂੰ ਚਾਰਾ ਨਹੀਂ ਮਿਲ ਰਿਹਾ ਤਾਂ ਸਾਨੂੰ ਰੋਣ ਆਉਂਦਾ ਹੈ ਕਿ ਉਹ ਬੇਜ਼ਬਾਨਾ ਹੈਗਾ ਤੇ ਜਾਨਵਰ ਉਹ ਮਤਲਬ ਕਿ ਕੁਛ ਕਹਿ ਸਕਦਾ ਨਹੀਂ ਗਾ, ਮੰਗ ਸਕਦਾ ਨਹੀਂ ਗਾ। ਤੇ ਉਦੋਂ ਮੈਂ ਦੱਸਿਆ ਉਹਨਾਂ ਨੂੰ ਕਿ ਇੱਕ ਡਿਸਟ੍ਰਿਕਟ ਤੁਹਾਡਾ ਨਹੀਂ, ਹਰ ਡਿਸਟ੍ਰਿਕਟ ਵਿੱਚ ਜਿੰਨਾ ਵੀ ਚਾਰਾ ਚਾਹੀਦਾ ਹੋਏਗਾ ਅਸੀਂ ਚਾਰਾ ਤੁਹਾਨੂੰ ਦੇਈ ਚੱਲਾਂਗੇ, ਕਿਉਂਕਿ ਸਾਡੇ ਕੋਲ ਕੋਈ ਕਮੀ ਨਹੀਂ ਹੈ ਚਾਰੇ ਦੀ। ਕਿਉਂਕਿ ਰਾਸ਼ਨ ਜਿਹੜਾ ਸੀ, ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਸੀਗੀਆਂ ਅਸਲੇ ਉਹ ਇੰਨੀ ਜ਼ਿਆਦਾ ਡਿਮਾਂਡ ਨਹੀਂ ਹੈਗੀ ਉਸ ਗੱਲ ਦੀ, ਕਿਉਂਕਿ ਬਾਬਿਆਂ ਦੇ ਲੰਗਰ ਲੱਗੇ ਹੋਏ ਨੇ, ਗੁਰਦੁਆਰਿਆਂ ਦੇ, ਸ਼੍ਰੋਮਣੀ ਕਮੇਟੀ ਦੇ, ਗੌਰਮੈਂਟ ਦੇ, ਇਹ ਜਿਹੜੇ ਸਾਰੇ ਜਿਹੜੇ ਲੰਗਰ ਲੱਗੇ ਹੋਏ ਨੇ ਨਾ ਜੀ, ਸੋ ਇਹਨਾਂ ਨਾਲ ਹਰ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ ਉਹ ਇਹ ਹੈ ਕਿ ਵੀ ਸਾਨੂੰ ਰਾਸ਼ਨ ਨਹੀਂ ਚਾਹੀਦਾ, ਰਾਸ਼ਨ ਦੀ ਬਹੁਤ ਭਰਮਾਰ ਹੈ। ਸੋ ਅਸੀਂ ਇਹ ਸਾਰਾ ਦੇ ਰਹੇ ਹਾਂ। ਇਹ ਪਹਿਲਾ ਦੌਰ ਸਾਡਾ ਚੱਲ ਰਿਹਾ, ਲੇਕਿਨ ਇਸ ਤੋਂ ਬਾਅਦ ਜਿਹੜਾ ਹੁਣ ਜਦੋਂ ਮੈਂ ਦੱਸਿਆ ਕਿ ਜੋ ਸਮਾਨ ਹੁਣ ਚਾਹੀਦਾ ਸੀ ਸਾਰਾ ਦੇ ਦਿੱਤਾ ਗਿਆ। ਹੁਣ ਅਸੀਂ ਤਿਆਰੀ ਕਰ ਰਹੇ ਹਾਂ। ਮੇਰਾ ਜਿਹੜਾ ਵਿਜ਼ਿਟ ਕਰਨ ਦਾ ਪਰਪਸ ਸੀਗਾ ਕਿ ਮੈਂ ਪਹਿਲਾਂ ਡੇਰਾ ਬਾਬਾ ਨਾਨਕ ਵੀ ਜਾ ਆਇਆ ਤੇ ਸਾਰੇ ਪਾਸੇ ਜਾ ਕੇ ਆ ਰਿਹਾ, ਅੱਗੇ ਵੀ ਜਾਣਾ ਅਜੇ, ਤੇ ਅੱਗੇ ਦੀ ਸੋਚ ਰਿਹਾ ਸੀ ਕਿ ਜਿਹੜਾ ਹੁਣ ਨੈਕਸਟ ਸਟੈਪ ਹੈ ਉਹ ਕਦੋਂ, ਕਿਉਂਕਿ ਇਹ ਜਿਹੜਾ ਪਾਣੀ ਹੈ ਉਹ ਹੋਰ 15 ਦਿਨ, 20 ਦਿਨ, ਮਹੀਨੇ ਬਾਅਦ ਪਾਣੀ ਤਾਂ ਉਤਰਨਾ ਹੀ ਉਤਰਨਾ ਨਾ ਜੀ। ਜਿਸਲੇ ਪਾਣੀ ਉਤਰੇਗਾ ਫਿਰ ਬਿਮਾਰੀਆਂ ਫੈਲਣੀਆਂ, ਕਿਉਂਕਿ ਕਈ ਤੁਹਾਨੂੰ ਪਸ਼ੂ ਮਿਲਣੇ ਨੇ ਵਿੱਚੋਂ, ਪਸ਼ੂ ਵੀ ਪਾਣੀ ਦੇ ਘੇਰ 'ਚ ਆ ਗਏ, ਜਿਹੜੇ ਮਰ ਗਏ ਪਸ਼ੂ, ਤੇ ਇਨਸਾਨ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਣੀਆਂ। ਸੋ ਪਹਿਲਾਂ ਸਾਡੇ ਜਿਹੜਾ ਦਵਾਈਆਂ ਦਾ ਲੰਗਰ ਲੱਗੇਗਾ ਇੱਥੇ, ਤੇ ਉਦੋਂ ਡਾਕਟਰ ਵੀ ਸਾਡੇ ਆਣਗੇ, ਉਹ ਕਰਾਂਗੇ। ਪਾਣੀ ਉਤਰਨ ਤੋਂ ਬਾਅਦ ਫਿਰ ਜਿੱਦਾਂ 2023 ਦੇ ਵਿੱਚ ਇੱਦਾਂ ਹੀ ਫਲੱਡ ਆਏ ਸੀ ਤੇ ਬਾਅਦ 'ਚ ਅਸੀਂ ਕੀਤਾ ਸੀ ਵੀ ਘਰ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਕਾਫੀ ਘਰ ਅਸੀਂ ਬਣਾ ਕੇ ਦਿਆਂਗੇ। ਸੋ ਇੱਥੇ ਵੀ ਹੁਣ ਜਿਹੜੇ ਪਾਣੀ ਉਤਰਨ ਤੋਂ ਬਾਅਦ ਸਾਰਾ ਸਰਵੇ ਹੋਏਗਾ, ਫਿਰ ਅਸੀਂ ਦੇਖਾਂਗੇ ਕਿ ਕਿਹੜੇ ਘਰ ਦੀ ਛੱਤ ਟੁੱਟੀ ਹੈ, ਅਸੀਂ ਛੱਤ ਬਣਾ ਕੇ ਦੇਣੀ ਹੈ, ਬਾਲੇ ਪਾਣੇ ਨੇ ਕਿਸੇ ਦੇ, ਕਿਸੇ ਦੀਆਂ ਦੀਵਾਰਾਂ ਟੁੱਟ ਗਈਆਂ, ਫਰਸ਼ ਟੁੱਟ ਗਏ, ਮਤਲਬ ਜੋ ਵੀ ਰਿਪੇਅਰ ਹੋਏਗੀ ਸਾਰੀ, ਸੋ ਉਹ ਅਸੀਂ ਰਿਪੇਅਰ ਜਿਹੜੀ ਸਾਰੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਕਰਾ ਕੇ ਦਾਂਗੇ। ਬਾਕੀ ਇਸ ਵਾਰੀ ਪ੍ਰਸ਼ਾਸਨ ਜਿਹੜਾ ਸਾਡਾ ਪੂਰਾ ਸਾਥ ਦੇ ਰਿਹਾ, ਅਸੀਂ ਰਲ ਕੇ ਸਾਰਾ ਕੰਮ ਕਰ ਰਹੇ ਹਾਂ। ਹਰ ਡਿਸਟ੍ਰਿਕਟ ਦੇ ਜਿਹੜੇ ਡੀਸੀ ਸਾਹਿਬਾਨ ਨੇ, ਉਹ ਭੱਜੇ ਫਿਰਦੇ ਨੇ, ਉਹ ਵੀ ਪਾਣੀਆਂ ਦੇ ਵਿੱਚ, ਸਾਰਾ ਸਟਾਫ ਸਾਰਾ ਆਏ ਫਿਰਦੇ ਹੈ। ਤੇ ਮੈਂ ਇਹਨਾਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਜਿਸ ਚੀਜ਼ ਦੀ ਵੀ ਲੋੜ ਹੋਏਗੀ, ਸਾਡੀ ਇੱਥੋਂ ਟੀਮ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਸਾਨੂੰ ਜੋ ਵੀ ਰਿਕੁਆਇਰਮੈਂਟ ਪਾ ਰਹੇ ਨੇ, ਅਸੀਂ ਨਾਲ ਦੀ ਨਾਲ ਪੂਰੀ ਕਰ ਰਹੇ ਹਾਂ ਔਰ ਕਰਦੇ ਰਹੇ ਹਾਂ। ਇਹ ਕੰਮ ਮੁੱਕਣਾ ਨਹੀਂ ਅਜੇ। ਇਹ ਨਹੀਂ ਕਿ ਅਸੀਂ ਸਿਰਫ ਇੱਕ ਟਰਾਲਾ ਭੇਜ ਦਿੱਤਾ ਤੁਹਾਨੂੰ, 20 ਟਨ ਮਾਲ, ਚਾਰਾ ਭੇਜ ਦਿੱਤਾ ਤੇ ਖਤਮ ਹੋ ਜਾਏਗਾ। ਇਹ 1.5-2 ਮਹੀਨੇ ਚੱਲਣਾ, ਇਹ ਸਾਨੂੰ ਦੇਣਾ ਪਏਗਾ ਚਾਰਾ। ਅਸੀਂ ਉਸ ਹਿਸਾਬ ਨਾਲ ਚੱਲੇ ਹਾਂ। ਔਰ ਮੈਂ ਇਹ ਅਪੀਲ ਵੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿਸ ਚਾਰਾ ਤੁਸੀਂ ਲੈਂਦੇ ਹੋ ਨਾ, ਤੁਸੀਂ ਜਿੰਨੀ ਲੋੜ ਆ ਓਨਾ ਹੀ ਲਓ। ਇਹ ਨਹੀਂ ਹੈ ਕਿ ਇੱਕ ਇੱਕ ਘਰ ਦੇ ਵਿੱਚ 10-10 ਪੰਡਾਂ ਰੱਖ ਲਓ ਤੇ ਜਿਹਨਾਂ ਨੂੰ ਲੋੜ ਹੈ ਉਹਨਾਂ ਨੂੰ ਮਿਲੇ ਨਾ ਤੇ ਤੁਸੀਂ ਇਕੱਠਾ ਕਰੀ ਚੱਲੋ। ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਚਾਰਾ ਮੁੱਕਣ ਨਹੀਂ ਦਿਆਂਗੇ। ਤੁਸੀਂ ਓਨਾ ਹੀ ਚਾਰਾ ਲਓ ਜਿਹੜਾ ਤੁਹਾਡੇ ਪਸ਼ੂ ਨੂੰ ਚਾਹੀਦਾ ਹੈ, ਜ਼ਿਆਦਾ ਇਕੱਠਾ ਨਾ ਕਰੋ। ਜਦੋਂ ਮੁੱਕੇਗਾ, 2 ਦਿਨ ਪਹਿਲਾਂ ਤੁਹਾਨੂੰ ਫਿਰ ਹੋਰ ਚਾਰਾ ਜਿਹੜਾ ਉਹ ਮਿਲ ਜਾਏਗਾ। ਇੱਕ ਵਾਰ ਫਿਰ ਮੈਂ ਸਾਰੀ ਇੱਥੋਂ ਦੀ ਆਪਣੀ ਟੀਮ ਨੂੰ, ਟੀਮ ਦਾ, ਹੋਰ ਵੀ ਬੜੇ ਸੰਸਥਾਵਾਂ ਆਈਆਂ ਹੋਈਆਂ ਨੇ ਇੱਥੇ, ਜਿਹੜੀਆਂ ਕਿ ਹਰ ਬੰਦਾ ਚਾਹੁੰਦਾ ਕਿ ਅਸੀਂ ਕੰਮ ਕਰੀਏ, ਅਸੀਂ ਸੇਵਾ ਕਰ ਲਈਏ। ਈਵਨ ਪੰਜਾਬੀਆਂ ਨੇ ਪੰਜਾਬੀਆਂ ਦਾ ਪੂਰਾ ਸਾਥ ਦਿੱਤਾ ਹੈ ਕਿ ਜਿਹੜੇ ਪਿੰਡ ਬਚ ਗਏ ਸੀ, ਉੱਥੋਂ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਜਾ ਰਹੀਆਂ ਨੇ। ਉਹ ਆਪ ਵੀ ਸੇਵਾ ਕਰ ਰਹੇ ਨੇ ਜਾ ਕੇ, ਜਿੱਥੇ ਕੋਈ ਬੰਨ੍ਹ ਟੁੱਟ ਗਿਆ ਉੱਥੇ ਮਿੱਟੀ ਪਾ ਰਹੇ ਨੇ, ਹਜ਼ਾਰਾਂ ਟਰਾਲੀਆਂ ਚੱਲ ਰਹੀਆਂ ਨੇ। ਸੋ ਰਲ ਮਿਲ ਕੇ ਪੰਜਾਬੀ ਕਦੇ ਥੱਕਦੇ ਨਹੀਂ ਹੈ, ਡਰਦੇ ਨਹੀਂ ਹੈ, ਅਣਖੀਲੇ ਹਾਂ ਅਸੀਂ ਸਾਰੇ। ਔਰ ਇਹੋ ਜਿਹੀਆਂ ਮਾਰਾਂ ਕਈ ਵਾਰ ਝੱਲ ਚੁੱਕੇ ਹਾਂ ਅਸੀਂ, ਇਹ ਤਾਂ ਕੁਛ ਵੀ ਨਹੀਂ ਹੈ। ਜਿੱਥੇ ਇੰਨੇ ਨੇ ਹੋ ਗਿਆ, ਇੱਥੇ ਇਹ ਵੀ ਜਿਹੜੀ ਹੈ ਉਹ ਵੀ ਬਸ ਕੁਛ ਦਿਨਾਂ ਦੀ ਗੱਲ ਹੈ ਤੇ ਅਸੀਂ ਬਿਲਕੁਲ ਦੁਬਾਰਾ ਫਿਰ ਨਾਰਮਲ ਹੋ ਜਾਂਗੇ। ਲੇਕਿਨ ਟਰੱਸਟ ਵੱਲੋਂ ਇਹ ਵਿਸ਼ਵਾਸ ਹੈ ਕਿ ਟਰੱਸਟ ਤੁਹਾਡੇ ਨਾਲ ਹਮੇਸ਼ਾ ਖੜ੍ਹਿਆ, ਜਿੰਨੇ ਡਿਸਟ੍ਰਿਕਟ 9-10 ਡਿਸਟ੍ਰਿਕਟ ਹੈਗੇ ਨੇ, ਸਾਰਿਆਂ ਨਾਲ ਖੜ੍ਹੇ ਹਾਂ ਤੇ ਇਹ ਅਸੀਂ ਸੇਵਾ ਕਰਦੇ ਰਹਾਂਗੇ।